ਪੰਜਾਬ ਦੇ ਹਰ ਮੁੰਡੇ ਕੁੜੀ ਦਾ ਸੁਪਨਾ ਵਿਦੇਸ਼ ਜਾਣ ਦਾ ਹੈ, ਪਰ ਉਦੋਂ ਕੀ ਜਦੋਂ ਤੁਹਾਡੇ ਨਾਲ ਵਿਦੇਸ਼ ਜਾਣ ਦੇ ਨਾਂ ਦੇ ਉੱਤੇ ਠੱਗੀ ਵੱਜ ਜਾਵੇ। ਮਾਛੀਵਾੜਾ ਪੁਲਿਸ ਦੇ ਵੱਲੋਂ ਵਿਦੇਸ਼ ਭੇਜਣ ਦੇ ਨਾਮ ਦੇ ਉੱਤੇ ਦੋ ਵੱਖ-ਵੱਖ ਮਾਮਲਿਆਂ ਦੇ ਵਿੱਚ ਗੁਰਜੀਤ ਸਿੰਘ ਵਾਸੀ ਸ਼ੇਰਪੁਰ ਬਸਤੀ ਅਤੇ ਮਹਿਲਾ ਸਰਿੰਦਰ ਕੌਰ ਨੂੰ ਗ੍ਰਿਫਤਾਰ ਕੀਤਾ। ਦਰਅਸਲ ਇਹ ਦੋਹੇ ਜਣੇ ਆਪਣੇ ਆਪ ਨੂੰ ਉੱਘੇ ਏਜੰਟ ਦੱਸਦੇ ਸੀ ਤੇ ਲੋਕਾਂ ਦੇ ਕੋਲੋਂ ਪੈਸੇ ਠੱਗ ਕੇ ਤੇ ਉਸ ਤੋਂ ਬਾਅਦ ਕਬੂਤਰਬਾਜੀ ਵਾਂਗੂ ਨਾ ਚਿੱਤ ਲੱਗਦਾ ਸੀ ਨਾ ਪੱਟ, ਯਾਨੀ ਕਿ ਰਫੂ ਚੱਕਰ ਹੋ ਜਾਂਦੇ ਸੀਗੇ। ਫਿਲਹਾਲ ਥਾਣਾ ਮੁਖੀ ਪਵਿੱਤਰ ਸਿੰਘ ਨੇ ਪੱਤਰਕਾਰਾਂ ਨੂੰ ਦੱਸਿਆ ਕਿ ਇਸ ਟਰੈਵਲ ਏਜੰਟ ਨੇ ਰਤਨ ਕੁਮਾਰ ਨਾਮ ਦੇ ਨੌਜਵਾਨ ਤੋਂ ਵਿਦੇਸ਼ ਯਾਨੀ ਕਿ ਅਮਰੀਕਾ ਭੇਜਣ ਦੇ ਲਈ ਲੱਖਾਂ ਰੁਪਏ ਠੱਗੇ ਤੇ ਉਸ ਤੋਂ ਬਾਅਦ ਉਹਨੂੰ ਕਦੇ ਕਹਿੰਦਾ ਦੁਬਈ ਭੇਜ ਦਿੰਦੇ ਆ, ਕਦੇ ਕਹਿੰਦਾ ਕਿਤੇ ਭੇਜ ਦਿੰਦੇ ਆ, ਪਰ ਉਸ ਤੋਂ ਬਾਅਦ ਉਹਨੇ ਪੁਲਿਸ ਸ਼ਿਕਾਇਤ ਕੀਤੀ, ਇਹਨਾਂ ਦੇ ਉੱਤੇ ਕਾਰਵਾਈ ਹੋਈ ਤੇ ਖਿਲਾਫ ਮਾਮਲਾ ਦਰਜ ਕਰ ਦਿੱਤਾ। ਜਦੋਂ ਤੋਂ ਪੁਲਿਸ ਨੇ ਇਹਨਾਂ ਤੇ ਮਾਮਲਾ ਦਰਜ ਕੀਤਾ ਸੀ, ਉਦੋਂ ਤੋਂ ਇਹ ਭਗੌੜੇ ਸੀਗੇ, ਪਰ ਫਿਲਹਾਲ ਹੁਣ ਪੁਲਿਸ ਨੇ ਇਹਨਾਂ ਨੂੰ ਗ੍ਰਿਫਤਾਰ ਕਰ ਲਿਆ ਔਰ ਗ੍ਰਿਫਤਾਰ ਤੋਂ ਬਾਅਦ ਅਦਾਲਤ ਦੇ ਵਿੱਚ ਪੇਸ਼ ਕਰਕੇ ਇਹਨਾਂ ਦਾ ਰਿਮਾਂਡ ਲਿਆ ਹੈ। ਹੁਣ ਹੋਰ ਵੀ ਖੁਲਾਸੇ ਹੋਣਗੇ, ਪਰ ਇੱਕ ਗੱਲ ਹੈ, ਤੁਸੀਂ ਬਚੋ ਜਿੰਨਾ ਬਚ ਹੁੰਦਾ ਇਹਨਾਂ ਫਰਜ਼ੀ ਏਜੰਟਾਂ ਤੋਂ।
ਐਸਐਚਓ, ਟਰੈਵਲ ਏਜੰਟ ਫੜੇ ਹੋ, ਕੀ ਮਾਮਲਾ ਜੀ?
ਤੇ ਟਰੈਵਲ ਏਜੰਟ ਦਾ ਗੁਰਜੀਤ ਸਿੰਘ ਹੈ। ਗੁਰਜੀਤ ਸਿੰਘ ਪੁੱਤਰ ਗੁਰਬਖਸ਼ ਸਿੰਘ, ਸ਼ੇਰਪੁਰ ਬਸਤੀ ਪਿੰਡ ਦਾ ਰਹਿਣ ਵਾਲਾ। ਇਹਨੇ ਕਿ ਆਪਣੇ ਰਤਨ ਕੁਮਾਰ ਸੀ ਨੌਜਵਾਨ, ਉਹਨੂੰ ਝਾਂਸਾ ਦਿੱਤਾ ਵੀ ਤੈਨੂੰ ਮੈਂ USA ਭੇਜਦਾ, ਬਾਹਰਲੇ ਦੇਸ਼। ਉਹ ਤੋਂ ਪੈਸੇ ਰਕਮ 7.5 ਲੱਖ ਹਾਸਲ ਕਰ ਲਿਆ। ਉਸ ਤੋਂ ਬਾਅਦ ਉਹਨੂੰ ਦੁਬਈ ਭੇਜ ਦਿੱਤਾ ਜੀ। ਦੁਬਈ ਉਹ ਉੱਥੇ ਵੇਟ ਕਰਦਾ ਰਿਹਾ ਵੀ ਮੈਨੂੰ ਅੱਗੇ ਲੈ ਕੇ ਜਾਊਗਾ। ਉੱਥੋਂ ਫਿਰ ਰਤਨ ਕੁਮਾਰ ਜਿਹੜਾ ਹੈ ਸਾਡਾ ਸ਼ਿਕਾਇਤ ਕਰਦਾ ਸਾਡੇ ਕੋਲੇ, ਉਹ ਉੱਥੋਂ ਵਾਪਸ ਆਇਆ। ਉਸ ਤੋਂ ਬਾਅਦ ਉਹਨੇ ਸ਼ਿਕਾਇਤ ਕਰੀ, ਫਿਰ ਇਹਦੇ FIR ਦਰਜ ਰਜਿਸਟਰ ਹੋ ਗਈ ਧੋਖਾਧੜੀ ਦੀ। ਤੇ ਉਸ ਸਮੇਂ ਤੋਂ ਹੀ ਇਹ ਭਗੌੜਾ ਚੱਲਿਆ ਆ ਰਿਹਾ ਸੀ। ਇਹਨੂੰ ਅਸੀਂ ਹੁਣ ਅਰੈਸਟ ਕੀਤਾ, ਮਾਨਯੋਗ ਅਦਾਲਤ ਵਿੱਚ ਪੇਸ਼ ਕਰਕੇ ਪੁਲਿਸ ਰਿਮਾਂਡ ਤੇ ਆ। ਅੱਗੇ ਤਫਤੀਸ਼ ਦੌਰਾਨ ਦੇਖੀ ਜਾਊਗਾ ਵੀ ਕੀ ਕੀ ਅੱਗੇ ਇਹਨੇ ਹੋਰ ਲੋਕਾਂ ਨਾਲ ਕਿਹਨਾਂ ਨਾਲ ਠੱਗੀ ਮਾਰੀ ਹੈ।
ਦੂਸਰਾ ਮਾਮਲਾ ਕੀ ਹੈ ਜੀ?
ਦੂਸਰਾ ਮਾਮਲਾ ਜੀ ਸਤਿੰਦਰ ਕੌਰ ਆ ਤੇ ਮਾਛੀਵਾੜਾ ਸਾਹਿਬ ਦੀ ਉਹ ਰਹਿਣ ਵਾਲੀ ਆ ਤੇ ਇੱਕ ਇਹਦੇ ਨਾਲ ਇਹਦਾ ਘਰ ਵਾਲਾ ਕਮਲਜੀਤ ਸਿੰਘ। ਇਹਨਾਂ ਨੇ ਦੋਹਾਂ ਨੇ, ਪਤੀ ਪਤਨੀ ਨੇ 16 ਵਿਅਕਤੀਆਂ ਨੂੰ ਝਾਂਸੇ 'ਚ ਲਿਆ ਵੀ ਤੁਹਾਨੂੰ ਅਸੀਂ ਕੈਨੇਡਾ ਸੈਟਲ ਕਰਾਵਾਂਗੇ, ਬਾਹਰਲੇ ਦੇਸ਼ ਭੇਜਾਂਗੇ। 16 ਵਿਅਕਤੀਆਂ ਤੋਂ ਇਹਨਾਂ ਨੇ ਨੌਜਵਾਨਾਂ ਤੋਂ 34.5 ਲੱਖ ਰੁਪਏ ਦੀ ਹਾਸਲ ਕਰ ਲਏ। ਨਾ ਉਹਨਾਂ ਨੂੰ ਬਾਹਰ ਭੇਜਿਆ ਨੌਜਵਾਨਾਂ ਨੂੰ, ਨਾ ਹੀ ਉਹਨਾਂ ਦੇ ਪੈਸੇ ਵਾਪਸ ਕੀਤੇ। ਤੇ ਇਹਨੂੰ ਵੀ ਅੱਜ ਪ੍ਰੋਟੈਕਸ਼ਨ ਵਾਰੰਟ ਤੇ ਲਿਆਂਦਾ ਤੇ ਇਹਦੀ ਗ੍ਰਿਫਤਾਰੀ ਪਾਈ ਆ, ਪੁਲਿਸ ਰਿਮਾਂਡ ਹਾਸਲ ਕਰ ਲਿਆ। ਅੱਗੇ ਫਰਦਰ ਇਨਵੈਸਟੀਗੇਸ਼ਨ।
ਇਹਨਾਂ ਦੇ ਪਹਿਲਾਂ ਵੀ ਕੋਈ ਪਰਚੇ ਦਰਜ ਹੈ ਜੀ ਦੋਵਾਂ ਤੇ?
ਹਾਂਜੀ, ਇਹਦੇ ਸਤਵਿੰਦਰ ਕੌਰ ਤੇ ਕਮਲਜੀਤ ਦੇ ਇਹਨਾਂ ਦੇ ਖਿਲਾਫ ਮੁਕੱਦਮੇ ਵੱਖ-ਵੱਖ ਥਾਣਿਆਂ 'ਤੇ ਦਰਜ ਨੇ।
ਕੋਈ ਰਿਕਵਰੀ ਹੋਈ ਜੀ ਪੇਮੈਂਟ ਦੀ ਇਹਨਾਂ ਤੋਂ ਪੈਸੇ ਦੀ?
ਪੇਮੈਂਟ ਦੀ ਦੇਖੋ ਜੀ, ਹਾਂ, ਅਸੀਂ ਤਾਂ ਆਪਣੇ ਪੁਲਿਸ ਰਿਮਾਂਡ ਦੇ ਵਿੱਚ ਰਿਕਵਰੀ ਕਰਨ ਦੀ ਕੋਸ਼ਿਸ਼ ਕਰਨੀ ਹੈ ਜੀ। ਜ਼ਰੂਰ 100% ਰਿਕਵਰੀ ਕਰਾਵਾਂਗੇ ਅਸੀਂ।
ਗ੍ਰਿਫਤਾਰੀ ਕਿੱਥੋਂ ਕੀਤੀ ਹੈ?
ਇਹ ਸਤਿੰਦਰ ਕੌਰ ਤਾਂ ਅਸੀਂ ਪੁਲਿਸ ਆਪਣੇ ਪ੍ਰੋਟੈਕਸ਼ਨ ਤੇ ਲਿਆਂਦੀ ਆ ਜੀ ਕਪੂਰਥਲੇ ਜੇਲ੍ਹ ਚੋਂ, ਤੇ ਗੁਰਜੀਤ ਸਿੰਘ ਅਸੀਂ ਮਾਛੀਵਾੜਾ ਸਾਹਿਬ ਤੋਂ ਗ੍ਰਿਫਤਾਰ ਕਰਿਆ ਜੀ।